ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿਲਾ ਗੁਰਦਾਸਪੁਰ ਜੋਨ ਅੱਚਲ ਸਾਹਿਬ ਤੋਂ ਜੋਨ ਸਕੱਤਰ ਡਾਕਟਰ ਹਰਦੀਪ ਸਿੰਘ ਬੇਨਤੀ ਕਰ ਰਿਹਾ ਜੀ। ਅੱਜ ਜਿਹੜੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਧਰਨੇ ਐਸ ਸੀ ਦਫ਼ਤਰ ਤੇ ਜਿਹੜੇ ਐਕਸੀਨਾਂ ਦੇ ਤੇ ਜਿਹੜੇ ਪਾਵਰ ਕੌਮ ਦੇ ਜਿਹੜੇ ਵੱਡੇ ਅਧਿਕਾਰੀ ਆ, ਉਹਨਾਂ ਦੇ ਦਫ਼ਤਰਾਂ ਦਾ ਘਿਰਾਓ ਜਿਹੜਾ 12 ਤੋਂ 4 ਦਾ ਰੱਖਿਆ ਗਿਆ ਪੂਰੇ ਪੰਜਾਬ ਦੇ ਵਿੱਚ। ਵੀਰੋ, ਇਹ ਘਿਰਾਓ ਜਿਹੜਾ, ਇਹ ਮਤ ਸੋਚਿਓ ਵੀ ਇਹ ਕਿਸਾਨ ਜਿਹੜੇ ਇਕੱਲੇ ਕਿਸਾਨ ਹੀ ਕਰਨ ਡਏ ਆ। ਅੱਜ ਹਜ਼ਾਰਾਂ ਦੇ ਹਿਸਾਬ ਨਾਲ ਸਾਡੇ ਨਾਲ ਮਜ਼ਦੂਰ ਵੀ ਬੈਠੇ ਆ, ਦੁਕਾਨਦਾਰ ਵੀ ਬੈਠੇ ਆ। ਕਿਉਂ ਕਿ ਇਹ ਜਿਹੜਾ ਮੀਟਰ ਆ, ਇਹਨੇ ਲਿਹਾਜ਼ ਕਿਸੇ ਦਾ ਨਹੀਂ ਕਰਨਾ। ਹਰ ਘਰ ਦੇ ਵਿੱਚ ਚਿੱਪ ਵਾਲਾ ਮੀਟਰ ਲੱਗਣਾ ਜੇ। ਤੇ ਇੱਧਰੋਂ ਖਬਰਾਂ ਸਾਨੂੰ ਮੋਹਾਲੀ ਵਾਲੇ ਪਾਸੋਂ ਆਈਆਂ ਜੇ, ਨਹੀਂ ਤੇ ਸੋਸ਼ਲ ਮੀਡੀਆ ਤੇ ਤੁਸੀਂ ਵੀ ਜਾਣਦੇ ਹੋ ਕਿ ਉਧਰ ਵੱਡੇ ਵੱਡੇ ਜਿਹੜੇ ਅਧਿਕਾਰੀ ਆ, ਉਹ ਨਾਲ ਪੁਲਿਸ ਫੋਰਸ ਨਾਲ ਲੈ ਲੈ ਕੇ ਜਿੱਦਾਂ ਜ਼ਮੀਨਾਂ ਦੇ ਕਬਜ਼ੇ ਕਰਦੇ ਆ, ਉਦਾਂ ਹੀ ਜਿਹੜਾ ਵਾ ਉਹ ਪੁਲਿਸ ਫੋਰਸ ਨਾਲ ਲੈ ਲੈ ਕੇ ਤੇ ਲੋਕਾਂ ਦੇ ਘਰਾਂ ਦੇ ਵਿੱਚ ਚਿੱਪ ਵਾਲੇ ਮੀਟਰ ਲੱਗਣ ਡਏ ਆ। ਸੋ ਹੰਭਲਾ ਮਾਰੀਏ, ਸਾਰੇ ਇਕੱਠੇ ਹੋਈਏ ਤੇ ਇੱਕ ਵਾਰ ਦਿਖਾ ਦਈਏ ਕਿ ਜਿਹੜਾ ਪੰਜਾਬ ਆ, ਪੰਜਾਬ ਨਹੀਂ ਜੇ ਲੱਗਣ ਦਊਗਾ ਮੀਟਰ ਚਿੱਪ ਵਾਲੇ, ਚਾਹੇ ਸਾਡੀਆਂ ਸ਼ਹੀਦੀਆਂ ਤਾਂ ਹੋ ਜਾਣ। ਅਸੀਂ ਵੀ ਆਖਰੀ ਸਾਹਾਂ ਤੱਕ ਇਹ ਚਿੱਪ ਵਾਲੇ ਮੀਟਰਾਂ ਦੀ ਲੜਾਈ ਜਿਹੜੀ ਆ, ਉਹ ਲੜਦੇ ਰਹਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।